ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਇਸ ਸਥਾਨ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ ਅਤੇ ਇਸੇ ਹੀ ਸਥਾਨ ਤੋਂ ਗੁਰੂ ਤੇਗ ਬਹਾਦਰ ਜੀ ਨੇ ਸਵੈ ਇੱਛਕ ਗ੍ਰਿਫਤਾਰੀ ਦਿੱਤੀ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਅਤੇ ਮੱਥਾ ਟੇਕਦੇ ਹਾਂ। ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਪਵਿੱਤਰ ਅਸਥਾਨ ਦੇ, ਜਿਸ ਅਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੂੰ ਨੌਂ ਦਿਨ ਤੱਕ ਨਜ਼ਰਬੰਦ ਰੱਖਿਆ ਗਿਆ ਸੀ ਜੀ। ਅਤੇ ਜੋ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ, ਇਹ ਹੈ ਜੀ ਗੁਰਦੁਆਰਾ ਮੰਜੀ ਸਾਹਿਬ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਉਸੇ ਹੀ ਅਸਥਾਨ ਤੇ ਆ ਕੇ ਬੈਠੇ ਸਨ ਜੀ। ਉਸ ਅਸਥਾਨ ਤੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਵੀਡੀਓ ਵਿੱਚ। ਆਓ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ। ਅਤੇ ਇਹ ਜੋ ਬਿਲਡਿੰਗ ਦਰਬਾਰ ਸਾਹਿਬ ਅੰਦਰ ਹੈ ਜੀ, ਇਹ ਉਸੇ ਵੇਲੇ ਦੇ ਹੀ ਉੱਦਾਂ ਦੀ ਪੁਰਾਤਨ ਹੈ ਜਦ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸਨ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਜੀ ਸਾਂਭ ਸੰਭਾਲ ਰੱਖੀ ਗਈ ਹੈ। ਹਾਂਜੀ, ਜਿਵੇਂ ਕਿ ਤੁਸੀਂ ਉੱਪਰ ਲਿਖਿਆ ਪੜ੍ਹ ਵੀ ਸਕਦੇ ਹੋ, ਇਤਿਹਾਸਿਕ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਹਾਂਜੀ, ਇਹ ਗੁਰਦੁਆਰਾ ਸਾਹਿਬ ਆਗਰੇ ਵਿੱਚ ਸਥਿਤ ਹੈ ਜੀ। ਹਾਂਜੀ, ਦੇਖੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਜੋ ਪਿੱਲਰ ਹਨ ਜੀ ਤੇ ਜੋ ਕੰਧਾਂ ਹਨ ਦਰਬਾਰ ਸਾਹਿਬ ਦੀਆਂ, ਇਹ ਉਹੀ ਹਨ ਜੋ ਗੁਰੂ ਤੇਗ ਬਹਾਦਰ ਜੀ ਵੇਲੇ ਸਨ, ਮਤਲਬ ਉਹੀ ਪੁਰਾਤਨ ਸਾਂਭੀਆਂ ਗਈਆਂ ਹਨ ਜੀ ਬਹੁਤ ਹੀ ਵਧੀਆ ਤਰੀਕੇ ਨਾਲ। ਬਸ ਇਕੱਲੀ ਇਸ ਬਿਲਡਿੰਗ ਦੀ ਛੱਤ ਬਦਲੀ ਗਈ ਹੈ ਜੀ ਤੇ ਬਾਕੀ ਕੰਧਾਂ ਤੇ ਪਿੱਲਰ ਉਹੀ ਪੁਰਾਤਨ ਹਨ ਜੀ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਹੀ ਰਹੇ ਹੋ। ਦੇਖ ਕੇ ਹੀ ਪਤਾ ਲੱਗ ਰਿਹਾ ਹੈ ਵੀ ਇਹ ਪੁਰਾਤਨ ਮਤਲਬ ਪਿੱਲਰ ਹਨ ਤੇ ਕੰਧਾਂ ਹਨ ਜੀ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਦੀ ਸਾਂਭ ਰੱਖੀ ਗਈ ਹੈ, ਜੋ ਕਿ ਅੱਜ ਵੀ ਉੱਦਾਂ ਹੀ ਕਾਇਮ ਹਨ ਜੀ। ਹੁਣ ਆਪਾਂ ਆ ਗਏ ਹਾਂ ਜੀ ਦਰਬਾਰ ਸਾਹਿਬ ਤੋਂ ਬਾਹਰ ਮੱਥਾ ਟੇਕ ਕੇ, ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਭੋਰਾ ਸਾਹਿਬ ਅੰਦਰ, ਜਿੱਥੇ ਗੁਰੂ ਤੇਗ ਬਹਾਦਰ ਜੀ ਨੂੰ ਨੌਂ ਦਿਨ ਤੱਕ ਨਜ਼ਰਬੰਦ ਰੱਖਿਆ ਗਿਆ ਸੀ ਜੀ। ਹਾਂਜੀ, ਇਹ ਹੈ ਜੀ ਪਾਵਨ ਪਵਿੱਤਰ ਭੋਰਾ ਸਾਹਿਬ ਤੇ ਇਸੇ ਹੀ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੂੰ ਨੌਂ ਦਿਨ ਤੱਕ ਨਜ਼ਰਬੰਦ ਰੱਖਿਆ ਗਿਆ ਸੀ ਜੀ। ਤੇ ਆਓ ਚੱਲਦੇ ਹਾਂ ਆਪਾਂ ਜੀ ਹੁਣ ਅੰਦਰ ਤੇ ਦਰਸ਼ਨ ਕਰਾਉਣੇ ਹਾਂ ਜੀ ਤੁਹਾਨੂੰ ਉਸ ਭੋਰਾ ਸਾਹਿਬ ਦੇ। ਹਾਂਜੀ, ਹੁਣ ਆਪਾਂ ਆ ਗਏ ਭੋਰਾ ਸਾਹਿਬ ਦੇ ਅੰਦਰ ਤੇ ਦੇਖੋ ਜੋ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਵੀ ਪੁਰਾਣੀਆਂ ਮਤਲਬ ਕੰਧਾਂ ਤੇ ਉਹੀ ਪੁਰਾਣਾ ਸਾਰਾ ਕੁਝ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਗਿਆ ਹੈ। ਤੇ ਆਹ ਛੱਤ ਵੀ ਤੁਸੀਂ ਦੇਖ ਰਹੇ ਹੋ ਜੀ, ਉਸੇ ਵੇਲੇ ਦੀ ਹੀ ਹੈ ਪੁਰਾਤਨ, ਜੋ ਕਿ ਦੇਖਣ ਨੂੰ ਪਤਾ ਲੱਗ ਹੀ ਰਿਹਾ ਹੈ ਆਪਾਂ ਨੂੰ ਵੀ ਇਹ ਪੁਰਾਤਨ ਮਤਲਬ ਉੱਦਾਂ ਦੀ ਹੀ ਹੈ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸਨ। ਹਾਂਜੀ, ਇਹ ਹੈ ਜੀ ਉਹ ਪਾਵਨ ਪਵਿੱਤਰ ਅਸਥਾਨ ਜਿੱਥੇ ਗੁਰੂ ਤੇਗ ਬਹਾਦਰ ਜੀ ਨੌਂ ਦਿਨ ਤੱਕ ਨਜ਼ਰਬੰਦ ਰਹੇ। ਆਓ ਜੀ ਤੁਹਾਨੂੰ ਦਰਸ਼ਨ ਕਰਾਉਣੇ ਹਾਂ ਜੀ।
ਹਾਂਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ ਦੇ ਜੀ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਅਕਤੂਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਸਭ ਤੋਂ ਪਹਿਲਾਂ ਇੱਥੇ ਹੀ ਆ ਕੇ ਬੈਠੇ ਸਨ ਜੀ। ਇਸ ਸਥਾਨ ਤੇ ਉਸ ਸਮੇਂ ਬਾਦਸ਼ਾਹੀ ਬਾਗ ਹੁੰਦਾ ਸੀ ਜੀ ਤੇ ਇਸੇ ਹੀ ਅਸਥਾਨ ਤੋਂ ਗੁਰੂ ਤੇਗ ਬਹਾਦਰ ਜੀ ਨੇ ਗ੍ਰਿਫਤਾਰੀ ਦਿੱਤੀ ਸੀ ਜੀ। ਇਸ ਅਸਥਾਨ ਤੇ ਜਦੋਂ ਗੁਰੂ ਤੇਗ ਬਹਾਦਰ ਜੀ ਸਭ ਤੋਂ ਪਹਿਲਾਂ ਆ ਕੇ ਬੈਠੇ ਤਾਂ ਇਸ ਅਸਥਾਨ ਤੇ ਅਲੀ ਖਾਨ ਨਾਂ ਦਾ ਵਿਅਕਤੀ ਜੋ ਬੱਕਰੀਆਂ ਚਾਰ ਰਿਹਾ ਸੀ, ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਪਾਣੀ ਲਿਆਉਣ ਲਈ ਕਿਹਾ ਤੇ ਉਹ ਗੁਰੂ ਤੇਗ ਬਹਾਦਰ ਜੀ ਲਈ ਬੱਕਰੀਆਂ ਦਾ ਦੁੱਧ ਲੈ ਆਇਆ। ਪਰ ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਦੁਬਾਰੇ ਫਿਰ ਕਿਹਾ ਪਾਣੀ ਲਿਆਉਣ ਲਈ, ਤਾਂ ਉਸਨੇ ਆਖਿਆ, ਗੁਰੂ ਜੀ ਪਾਣੀ ਖਾਰਾ ਹੈ। ਪਰ ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਕਿਹਾ ਵੀ ਪਾਣੀ ਲੈ ਕੇ ਆਓ, ਪਾਣੀ ਹਜ਼ਾਰਾ ਹੈ, ਮਤਲਬ ਵੀ ਪਾਣੀ ਮਿੱਠਾ ਹੈ। ਇੱਦਾਂ ਹੀ ਹੋਇਆ ਜਿਵੇਂ ਉਹ ਗੁਰੂਆਂ ਦੇ ਗੁਰੂ ਜੀ ਦੇ ਹੁਕਮ ਨੂੰ ਮੰਨ ਕੇ ਪਾਣੀ ਲੈ ਕੇ ਆਇਆ ਖੂਹ ਵਿੱਚੋਂ, ਤਾਂ ਉਹ ਪਾਣੀ ਮਿੱਠਾ ਹੋ ਗਿਆ। ਤੇ ਹਾਂਜੀ, ਉਹੀ ਪਵਿੱਤਰ ਸਥਾਨ ਹੈ ਜੀ ਜਿੱਥੇ ਗੁਰੂ ਤੇਗ ਬਹਾਦਰ ਜੀ ਸਭ ਤੋਂ ਪਹਿਲਾਂ ਆ ਕੇ ਬੈਠੇ ਸਨ ਅਤੇ ਇਸੇ ਹੀ ਸਥਾਨ ਤੋਂ ਗੁਰੂ ਤੇਗ ਬਹਾਦਰ ਜੀ ਨੇ ਹਸਨ ਅਲੀ ਖਾਨ ਨਾਂ ਦੇ ਵਿਅਕਤੀ ਨੂੰ ਆਪਦੀ ਹੀਰੇ ਦੀ ਮੁੰਦਰੀ ਅਤੇ ਦੁਸ਼ਾਲਾ ਸਾਹਿਬ ਦਿੱਤਾ ਅਤੇ ਆਖਿਆ ਵੀ ਸਾਡੇ ਖਾਣ ਲਈ ਕੁਝ ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਇਸ ਤੋਂ ਬਾਅਦ ਉਹ ਵਿਅਕਤੀ ਦੁਕਾਨਦਾਰ ਕੋਲ ਚਲਿਆ ਗਿਆ, ਪਰ ਦੁਕਾਨਦਾਰ ਨੂੰ ਉਸ 'ਤੇ ਸ਼ੱਕ ਹੋ ਗਿਆ ਵੀ ਇਸ ਕੋਲ ਇੰਨਾ ਕੀਮਤੀ ਸਮਾਨ ਕਿੱਥੋਂ ਆਇਆ। ਉਸ ਨੂੰ ਲੱਗਾ ਵੀ ਇਸ ਨੇ ਕਿਸੇ ਬਾਦਸ਼ਾਹ ਦੇ ਘਰੇ ਚੋਰੀ ਕੀਤੀ ਹੈ ਅਤੇ ਉਸ ਦੁਕਾਨਦਾਰ ਨੇ ਉਸ ਸਮੇਂ ਦੇ ਪੁਲਿਸ ਮੁਲਾਜ਼ਮਾਂ ਨੂੰ ਸੂਚਿਤ ਕਰ ਦਿੱਤਾ, ਜੋ ਕਿ ਉਸ ਵਿਅਕਤੀ ਦਾ ਪਿੱਛਾ ਕਰਦੇ ਕਰਦੇ ਉਸ ਦੇ ਪਿੱਛੇ ਚਲੇ ਗਏ ਅਤੇ ਉਸ ਨੂੰ ਜਾ ਫੜਿਆ ਅਤੇ ਉਸ ਨੂੰ ਪੁੱਛਿਆ ਵੀ ਤੇਰੇ ਕੋਲ ਇਹ ਕੀਮਤੀ ਸਮਾਨ ਕਿੱਥੋਂ ਆਇਆ, ਤਾਂ ਉਸ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਦੱਸਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਉਸ ਸਮੇਂ ਦੇ ਪੁਲਿਸ ਮੁਲਾਜ਼ਮਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੋ ਸਿੰਘ ਸਨ ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਹਨ, ਤਾਂ ਉਹਨਾਂ ਸਿੰਘਾਂ ਨੇ ਦੱਸਿਆ ਵੀ ਇਹ ਗੁਰੂ ਤੇਗ ਬਹਾਦਰ ਜੀ ਹਨ। ਅਤੇ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਗ੍ਰਿਫਤਾਰੀ ਦੇ ਦਿੱਤੀ ਅਤੇ ਜੋ ਪੰਜ ਸੌ ਮੋਹਰਾਂ ਦਾ ਇਨਾਮ ਔਰੰਗਜ਼ੇਬ ਨੇ ਜਾਰੀ ਕੀਤਾ ਸੀ, ਗੁਰੂ ਤੇਗ ਬਹਾਦਰ ਜੀ ਨੇ ਆਖਿਆ ਵੀ ਇਹ ਪੰਜ ਸੌ ਮੋਹਰਾਂ ਦਾ ਇਨਾਮ ਇਸ ਵਿਅਕਤੀ ਨੂੰ ਦਵਾ ਦਿੱਤਾ ਜਾਵੇ ਤਾਂ ਕਿ ਇਸ ਦੀ ਗਰੀਬੀ ਦੂਰ ਹੋ ਜਾਵੇ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੂੰ ਨੌ ਦਿਨ ਤੱਕ ਨਜ਼ਰਬੰਦ ਰੱਖਿਆ ਗਿਆ ਅਤੇ ਇਸ ਤੋਂ ਬਾਅਦ ਦਿੱਲੀ ਲਿਜਾਇਆ ਗਿਆ ਜੀ। ਹਾਂਜੀ, ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਉਸ ਪਵਿੱਤਰ ਖੂਹ ਦੇ, ਜਿਸ ਖੂਹ ਦਾ ਪਾਣੀ ਕਦੇ ਖਾਰਾ ਹੁੰਦਾ ਸੀ ਅਤੇ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਤੋਂ ਬਾਅਦ ਇਸ ਖੂਹ ਦਾ ਪਾਣੀ ਮਿੱਠਾ ਹੋ ਗਿਆ ਜੀ। ਤੇ ਇਹ ਖੂਹ ਗੁਰਦੁਆਰਾ ਸਾਹਿਬ ਦੀ ਪੂਰਬ ਦਿਸ਼ਾ ਵੱਲ ਹੈ ਜੀ। ਹਾਂਜੀ, ਇਹ ਉਹੀ ਪਵਿੱਤਰ ਖੂਹ ਹੈ ਜੀ ਜਿਸ ਦਾ ਪਾਣੀ ਹਜ਼ਾਰਾ ਹੋ ਗਿਆ ਸੀ ਜੀ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦਰਸ਼ਨ ਕਰ ਰਹੇ ਹੋ ਜੀ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲੈਣਾ ਜੀ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲ ਸਕਣ।